ਆਓ ਆਓ ਗੋਗੀ ਜੀ, ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਤਾਂ ਗੁਰਪ੍ਰੀਤ ਦੀ ਗੱਡੀ ਦੇ ਮੂਹਰੇ ਐਮਪੀ ਨੇ
ਰੋਕੋ ਰੋਕੋ।
ਸਾਹਮਣੇ ਐਡਾ ਵੱਡਾ ਬੰਦਾ ਸਾਢੇ ਪੰਜ ਫੁੱਟ ਪੌਣੇ ਛੇ ਫੁੱਟ ਦਾ ਨਜ਼ਰ ਨਹੀਂ ਆਇਆ? ਝਾਕੀ ਦੇ ਉੱਤੇ ਖੜਾ ਮੈਂ, ਕੋਈ ਲੋਕੇ ਦਾ ਕਾਲੇ ਸ਼ੀਸ਼ੇ ਤਾਂ ਮੈਂ ਬੈਠਾ ਨਹੀਂ,
ਸਿੰਘ ਦਾ ਪੋਤਾ ਬੰਬ ਨਹੀਂ ਰੋਕ ਸਕੇ, ਇਹ ਸ਼ਕਨੀ ਰੋਕੂ?
ਤੇ ਜੇ ਨਹੀਂ ਸੀਗਾ ਤਾਂ ਰੋਕ ਲੈਂਦਾ। ਗੱਲ ਇਹ ਆ, ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ ਸਾਢੇ ਚਾਰ ਪੌਣੇ ਪੰਜ ਸਾਲ ਬਾਅਦ ਬਾਹਰ, ਠੀਕ ਹੈ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ TirangaYatra ਕੱਢ ਰਹੇ Ravneet Singh Bittu ਦਾ ਆਮ ਆਦਮੀ ਪਾਰਟੀ ਦੇ ਵਿਧਾਇਕ Gurpreet Singh Gogi ਨਾਲ ਆਮੋ ਸਾਹਮਣਾ ਹੋ ਗਿਆ। ਦਰਅਸਲ Gurpreet Singh Gogi ਕੇਂਦਰ ਸਰਕਾਰ ਵੱਲੋਂ ਰਿਜੈਕਟ ਕੀਤੀਆਂ ਗਈਆਂ ਝਾਕੀਆਂ ਨੂੰ ਵਿਖਾ ਰਹੇ ਸਨ। ਇਸੇ ਦੌਰਾਨ ਇੱਕੋ ਰੋਡ ਤੇ Ravneet Singh Bittu ਤੇ ਗੁਰਪ੍ਰੀਤ ਗੋਗੀ ਆਮੋ ਸਾਹਮਣੇ ਹੋ ਗਏ, ਜਿਸ ਤੋਂ ਬਾਅਦ Ravneet Singh Bittu ਨੇ Gurpreet Singh Gogi ਨੂੰ ਲਲਕਾਰਾ ਮਾਰਿਆ ਕਿ ਬਾਹਰ ਨਿਕਲੋ, ਕਿ ਮੈਂ ਕਿ Beant Singh ਦਾ ਪੋਤਾ ਆ ਗਿਆ ਏ। ਇਸੇ ਦੌਰਾਨ Gurpreet Singh Gogi ਦਾ ਬਿਆਨ ਆਇਆ ਕਿ ਇਹ ਬੌਖਲਾਏ ਹੋਏ ਨੇ, ਪੌਣੇ ਪੰਜ ਸਾਲ ਬਾਅਦ ਇਹ ਬਾਹਰ ਨਿਕਲੇ ਨੇ, ਕਿਉਂਕਿ ਹੁਣ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਨੇ।
ਆਓ ਆਓ ਗੋਗੀ ਜੀ, ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਤਾਂ ਗੁਰਪ੍ਰੀਤ ਦੀ ਗੱਡੀ ਦੇ ਮੂਹਰੇ ਐਮਪੀ ਨੇ
ਰੋਕੋ ਰੋਕੋ। ਸਿੰਘ ਦਾ ਪੋਤਾ ਬੰਬ ਨਹੀਂ ਰੋਕ ਸਕੇ, ਇਹ ਸ਼ਕਨੀ ਰੋਕੂ? ਇਹਦਾ ਜਵਾਬ ਦੇ ਨਹੀਂਗਾ। ਸ਼ਕਨੀ ਦਾ ਰੋਲ ਤੁਹਾਨੂੰ ਪਤਾ ਵੀ ਕੀ ਰਿਹਾ ਹਮੇਸ਼ਾ ਹੀ, ਉਹੀ ਰੋਲ ਉਹਦਾ ਅੱਜ ਆ।
ਸਾਹਮਣੇ ਐਡਾ ਵੱਡਾ ਬੰਦਾ ਸਾਢੇ ਪੰਜ ਫੁੱਟ ਪੌਣੇ ਛੇ ਫੁੱਟ ਦਾ ਨਜ਼ਰ ਨਹੀਂ ਆਇਆ? ਝਾਕੀ ਦੇ ਉੱਤੇ ਖੜਾ ਮੈਂ, ਕੋਈ ਲੋਕੇ ਦਾ ਕਾਲੇ ਸ਼ੀਸ਼ੇ ਤਾਂ ਮੈਂ ਬੈਠਾ ਨਹੀਂ, ਠੀਕ ਹੈ ਨਾ? ਤੇ ਜੇ ਨਹੀਂ ਸੀਗਾ ਤਾਂ ਰੋਕ ਲੈਂਦਾ।
ਸ਼ਕਨੀ ਕਹਿ ਕੇ ਗਏ ਨੇ ਫਿਰ ਤਾਂ ਤੁਹਾਨੂੰ।
ਗੱਲ ਇਹ ਆ ਗੱਲ ਇਹ ਆ ਗੱਲ ਇਹ ਆ ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ ਸਾਢੇ ਚਾਰ ਪੌਣੇ ਪੰਜ ਸਾਲ ਬਾਅਦ ਬਾਹਰ, ਠੀਕ ਹੈ।
ਉਹ ਕਹਿੰਦੇ ਆਮ
ਪਹਿਲਾਂ ਤਾਂ ਅੱਜ ਤਾਂ ਰਿਹਾ ਨਹੀਂ ਸੀ ਕੁੰਭ ਕਰਨੀ, ਮੈਂ ਤਾਂ ਹੀ ਕਿਹਾ ਜੇ ਸ਼ੱਕਣੀ ਇਹਨੇ ਮੈਨੂੰ ਕਿਹਾ, ਠੀਕ ਹੈ।
ਤੇ ਉਹ ਕਹਿੰਦੇ ਆਮ ਆਦਮੀ ਹੈ, ਟ੍ਰਿਪਲ ਜ਼ੀਰੋ ਵਨ ਨੰਬਰ ਲਿਆ ਹੋਇਆ ਕਹਿੰਦੇ
ਟ੍ਰਿਪਲ ਜ਼ੀਰੋ ਵਨ ਕਹਿੰਦੇ ਗੱਡੀ ਦਾ ਨੰਬਰ ਲੱਗਿਆ।
ਮੇਰਾ ਅੱਜ ਦਾ ਨਹੀਂ ਹੈਗਾ, ਮੇਰਾ ਆਦਮੀ ਆਦਮੀ ਜਦੋਂ ਕਾਂਗਰਸ ਸੀਗਾ ਨਾ ਮੇਰੇ ਕੋਲ, ਉਦੋਂ ਦਾ ਨੰਬਰ ਆ ਇਹ, ਠੀਕ ਹੈ।
ਜੀ।
ਚੈੱਕ ਕਰਾ ਲਓ ਮੇਰਾ ਆਰਟੀਏ ਚੋਂ ਅਕਾਊਂਟ ਦੋ ਹਜ਼ਾਰ ਦੋ ਦਾ ਮੇਰੇ ਕੋਲ ਇੱਕ ਨੰਬਰ ਆ।
ਉਹ ਕਹਿੰਦੇ ਵੀ
ਮੈਂ ਪੰਜ ਗੱਡੀਆਂ ਬਦਲੀਆਂ ਨੇ, ਬਦਲ ਕੇ ਨੰਬਰ ਮੇਰਾ ਇੱਕ ਲੱਗ।
ਉਹ ਕਹਿੰਦੇ ਸਾਨੂੰ TirangaYatra ਕੱਢਣੇ ਅੱਤਵਾਦੀ ਨਹੀਂ ਰੋਕ ਸਕੇ, ਗੋਗੀ ਜੀ ਕੀ ਰੋਕ ਲੈਣਗੇ?
ਉਹ ਅਸੀਂ ਕੌਣ ਰੋਕਣਾ? ਇਹ ਨਾਲੇ TirangaYatra, ਇਹ ਤਿਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ, ਹਿੰਦੁਸਤਾਨੀ ਤਿਰੰਗੇ ਨੂੰ।
ਜੀ।
ਅੱਜ ਇਹਨਾਂ ਦੀ ਰਾਜਨੀਤਿਕ ਯਾਤਰਾ ਸੀਗੀ ਤੇ ਆਪਦਾ ਦੂਜਾ ਲੈ ਕੇ ਜਾਂਦੇ ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੁੰਜਾ ਜਾਂ ਜਿਹੜਾ ਖੂਨੀ ਪੰਜਾ ਹੈਗਾ ਉਹ ਲੈ ਜਾਂਦੇ, ਜਿਨ੍ਹਾਂ ਨਾਲ ਇਹਨਾਂ ਨੇ ਦਮ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ, ਉਹ ਪੰਜੇ ਦਾ ਲਾ ਕੇ ਲੈਂਦੇ।
ਪਰ ਉਸੇ ਦਮ ਘੋਟੂ ਪੰਜੇ ਨਾਲ ਚੰਡੀਗੜ੍ਹ 'ਚ ਸਮਝੌਤਾ ਹੋ ਗਿਆ ਵਿਧਾਇਕ ਸਾਹਿਬ, ਚੰਡੀਗੜ੍ਹ 'ਚ ਮੇਅਰ ਦੀ ਚੋਣ ਦਾ ਜੀ, ਚੰਡੀਗੜ੍ਹ 'ਚ ਮੇਅਰ ਦੀ ਚੋਣ ਦਾ ਸਰ ਅਫੀਸ਼ੀਅਲੀ ਸਰ ਅਧਿਕਾਰ ਤੋਂ ਇਕੱਠੇ ਹੋ ਗਏ ਜੀ ਉੱਥੇ
ਕਿਉਂ ਸਾਡਾ ਕਿਹੜਾ ਹੋ ਗਿਆ, ਕਿਹੜਾ ਕਿਹੜਾ ਹੋ ਗਿਆ ਸਮਝੌਤਾ? ਅਜੇ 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 ਕੋਈ ਮੇਅਰ ਦੀ ਚੋਣ ਹੋ ਗਈ? ਅਜੇ ਅਜੇ ਕੋਈ ਮੇਅਰ ਦੀ ਚੋਣ ਹੋ ਗਈ? ਉਹ ਛੱਡੋ ਜੀ, ਅਜੇ ਜਦੋਂ ਹੋਊਗੀ ਉਦਣ ਗੱਲ ਕਰਾਂਗੇ ਅਸੀਂ, ਇਹਨਾਂ ਨਾਲ ਇਹਨਾਂ ਨਾਲ ਕਰਾਂਗੇ।
ਜੀ। ਤੁਸੀਂ ਉਹਦੇ ਖੂਨੇ ਪੰਜੇ ਦਾ ਵਿਰੋਧ ਕਰੋਗੇ ਜਿੱਦਣ ਸਮਝੌਤਾ ਹੋਏਗਾ?
ਬਿਲਕੁਲ, ਮੈਂ ਤਾਂ ਸ਼ਰੇਆਮ ਅੱਜ ਵੀ ਕਰ ਰਿਹਾ, ਪਹਿਲਾਂ ਵੀ ਮੇਰਾ ਤਾਂ ਖੁੱਲਾ ਆਇਆ ਵੀ ਇਹਦਾ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗੇ ਕਿਸੇ ਕੀਮਤ ਤੇ ਵੀ।
ਜੀ।
ਓਏ ਉਹੀ ਜਾਖੜ ਸਾਹਿਬ ਨੇ ਵੀ ਜਿਵੇਂ ਕਹਿਤਾ, ਟੁਕੜਾ ਟੁਕੜਾ ਪਾਰਟੀ ਆ, ਇਹਨਾਂ ਦੇ ਕਿੰਨੇ ਦਾ ਖਸਮ ਨੇ, ਇਹਨਾਂ ਨੂੰ ਮੰਨੀਏ।
ਹੂੰ
ਇਹਨਾਂ ਦਾ ਅਸਲੀ ਡੈਡੀ ਕਿਹੜਾ, ਸਾਨੂੰ ਤਾਂ ਅੱਜ ਤੱਕ ਕੋਈ ਨਹੀਂ ਉਹੀ ਪਤਾ ਲੱਗਿਆ, ਤਾਂ ਤਾਂ ਅਸੀਂ ਭੱਜ ਕੇ ਆਏ ਆ।
ਜੀ ਜੀ।
ਗੋਗੀ ਲਲਕਾਰ ਕੇ ਗਏ ਨੇ, ਮੂਹਰੇ ਮੋਟਰਸਾਈਕਲ ਗਿਆ ਗੱਡੀ ਦੇ।
ਯਾਰ ਲਲਕਾਰ ਕੇ ਤਾਂ ਮੈਂ ਆਹ ਖੜਾ ਸੀ, ਮਾਂ ਦਾ ਪੁੱਤ ਸਰਿਆਮ ਸਰਿਆ ਬਾਜ਼ਾਰ 'ਚ ਕੱਲਾ ਖੜਾ, ਇਹਦੇ ਨਾਲ ਤਾਂ ਜ਼ੈਡ ਪਲੱਸ ਆ, ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ ਸ਼ਰੀਫ ਜਿਹੇ ਮੇਰੇ ਪੁਲਿਸ ਵਾਲੇ ਵਿਚਾਰੇ ਗਰੀਬ, ਉਹਦੇ ਨਾਲ ਤਾਂ ਜੈਡ ਪਲੱਸ ਸੀ, ਉਹਨੂੰ ਮੇਰੇ ਤੋਂ ਕਾਹਦਾ ਡਰ ਲੱਗਦਾ ਯਾਰ?
ਹਾਂ।
ਖੜ ਜਾਂਦਾ ਮੇਰੇ ਕੋਲ ਹੀ, ਇੱਥੇ ਖਾਂਦਾ ਪੀਂਦਾ ਰਿਹਾ ਹੁਣ ਤੱਕ, ਠੀਕ ਹੈ? ਤੇ ਇੱਥੇ ਹੀ ਅਸੀਂ ਜਵਾਨ ਕੀਤਾ ਇਹਨੂੰ ਅਸੀਂ।
ਗੋਗੀ, ਤੁਹਾਡੀ ਯਾਤਰਾ ਕਿੱਧਰ ਨੂੰ ਜਾਏਗੀ ਹੁਣ ਅੱਗੇ?
ਇਹ ਯਾਤਰਾ ਲੋਕਾਂ ਦੇ ਨਾਲ ਆ, ਲੋਕਾਂ ਦੀ ਯਾਤਰਾ, ਜਿੱਧਰ ਨੂੰ ਸਾਨੂੰ ਲੋਕ ਲਿਜਾ ਰਹੇ, ਅਸੀਂ ਜਾ ਰਹੇ ਹਾਂ।
ਕਿਸੇ ਤਰ੍ਹਾਂ ਦੀ ਰਾਜਨੀਤੀ ਤਾਂ ਨਹੀਂ ਹੈਗੀ ਇਸ ਵਿੱਚ?
ਯਾਰ, ਇਹ ਚ ਰਾਜਨੀਤੀ ਕਾਹਦੀ? ਇਹ ਤਾਂ ਮੇਰੇ ਮੇਰਾ ਤਾਂ ਪਹਿਲਾਂ ਦਾ ਪ੍ਰੋਗਰਾਮ ਲਿਆ ਹੋਇਆ ਸੀਗਾ। ਅੱਜ ਤਾਂ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਮਲਿਆਂ ਨੂੰ ਬਈ ਤੁਸੀਂ ਤੁਸੀਂ ਸਾਡੀ ਯਾਤਰਾ ਦੇ ਵਿੱਚ ਖਲਲ ਪਾਇਆ। ਜੇ ਅਸੀਂ ਮਾੜੀ ਟੈਨਸ਼ਨ ਤੇ ਹੋਈਏ ਤੇ ਇਹ ਅੱਜ ਸਾਨੂੰ ਇਹ ਪਤਾ ਕਿ ਇਹਨੇ ਕਾਰਕਸ ਨੂੰ ਵੀ ਤਾਲਾ ਲਾਇਆ।
ਕੱਲ ਕੱਲ ਲਾਇਆ ਸੀ।
ਤੇ ਨਹੀਂ ਨਹੀਂ, ਇਹ ਪੁੱਛੋ ਇਹਨੂੰ ਮੰਦਬੁੱਧੀ ਬੱਚੇ ਨੂੰ, ਇਹ ਬਣਾਇਆ ਕਿਹਨੇ ਸੀ ਕਾਰਕਸ? ਇਹ ਇਹਨਾਂ ਨੇ ਬਣਾਇਆ ਸੀ ਤੇ ਆਪ ਹੀ ਬਣਾ ਕੇ ਆਪ ਹੀ ਤਾਲੇ ਲਾਣੇ ਇਹਨਾਂ ਨੇ। ਇੱਥੇ ਹੀ ਸੋਚ ਲਓ ਇਹਨਾਂ ਦੀ ਜਿਹੜੀ ਸੰਤੁਲਨ, ਦਿਮਾਗੀ ਸੰਤੁਲਨ ਆ, ਕਿੰਨਾ ਕੁ ਹੈਗਾ, ਠੀਕ ਹੈ ਨਾ?
ਪਰ ਗੋਗੀ ਜੀ, ਕਿਤੇ ਨਾ ਕਿਤੇ ਰਾਜਨੀਤੀ ਦਾ ਅਕਸ ਨਹੀਂ ਵਿਗੜ ਗਿਆ ਇਹਦੇ ਨਾਲ, ਜੋ ਅੱਜ Ravneet Bittu ਨੇ ਕੀਤਾ, ਤੁਹਾਡੀ ਗੱਡੀ ਦੇ ਮੂਹਰੇ ਮੋਟਰਸਾਈਕਲ ਲਗਾਇਆ ਔਰ ਬਿਆਨਬਾਜ਼ੀ ਕੀਤੀ?
ਦੇਖੋ, ਗੱਲ ਇਹ ਆ, ਇਸੇ ਗੱਡੀ 'ਚ Ravneet Singh Bittu ਬੈਠ ਕੇ ਮੇਰੇ ਵਰਗੀ ਹੈਟ ਪਾ ਕੇ ਸ਼ਾਮ ਨੂੰ ਈਵਨਿੰਗ ਵਾਕ ਤੇ ਜਾਂਦਾ ਹੁੰਦਾ ਯੂਨੀਵਰਸਿਟੀ। ਅੱਜ ਉਹ ਮੇਰੀ ਗੱਡੀ ਦਾ ਉਹਨੂੰ ਨੰਬਰ ਯਾਦ ਆ ਗਿਆ। ਮੇਰੇ ਕੋਲ ਤਾਂ ਪੰਦਰਾਂ ਗੱਡੀਆਂ ਨੇ ਯਾਰ, ਇੱਕ ਨਹੀਂ ਹੈਗੀ। ਮੇਰੇ ਕੋਲ ਸਪੋਰਟਸ ਵੀ ਨੇ, ਮੇਰੇ ਕੋਲ ਵਿੰਟੇਜ ਵੀ ਨੇ, ਮੇਰੇ ਕੋਲ ਕਲਾਸਿਕ ਵੀ ਨੇ, ਮੇਰੇ ਕੋਲ ਪੰਦਰਾਂ ਵੀ ਮੋਟਰਸਾਈਕਲ ਵੀ ਨੇ, ਸਕੂਟਰ ਵੀ ਨੇ। ਮੇਰਾ ਤਾਂ ਸ਼ੌਕ ਆ ਯਾਰ, ਮੈਂ ਸ਼ੌਕ ਨਾਲ ਜੀਣਾ ਯਾਰ, ਮੇਰੇ ਆਪਣੇ ਨੇ।
ਇਹ ਵੀ ਤੁਹਾਡੇ ਘਰ ਦੇ ਬਾਹਰ ਹੀ ਬਿਲਕੁਲ ਬੈਕ ਸਾਈਡ ਤੇ ਚੀਜ਼ਾਂ ਹੋਈਆਂ ਨੇ।
ਹੈ?
ਇਹ ਇਤਫਾਕਨ ਹੈ ਕਿ
ਇਤਫਾਕਨ ਉਤਫਾਕਨ ਕੋਈ ਨਹੀਂ, ਇਹਨਾਂ ਨੇ ਸ਼ਰਾਰਤ ਕੀਤੀ ਆ। ਇਹਨਾਂ ਨੂੰ ਪਤਾ ਸੀ ਆ ਵੀ ਗੋਗੀ ਦੀ ਇੱਥੋਂ ਅੱਜ ਝਾਕੀ ਨਿਕਲਣੀ ਆ, ਪੰਜਾਬ ਸਰਕਾਰ ਕੱਢ ਰਹੀ ਆ।
ਪਹਿਲਾਂ ਤੋਂ ਹੀ ਰੂਟ ਤੈਅ ਕੀਤਾ ਹੋਇਆ ਸੀ।
ਇਹਨਾਂ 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 ਨੂੰ ਪੁੱਛੋ, ਇਹਨਾਂ ਕੋਲ ਐਨਓਸੀ ਹੈਗੀ ਆ? ਇਹਨਾਂ ਕੋਲ ਰੂਟ ਪਰਮਿਟ ਹੈਗਾ? ਜੇ ਹੈਗਾ ਤਾਂ ਦੱਸੋ।
ਉਹਨਾਂ ਨੇ ਵਾਇਰਲ ਫੇਸਬੁੱਕ ਤੇ ਜੀ। ਕਹਿੰਦੇ ਅਸੀਂ
ਉਹ ਯਾਰ ਝੂਠੇ ਬੰਦੇ ਨੇ, ਝੂਠ ਦਾ ਇਹ ਇਹਨੇ ਠੇਕਾ ਲਿਆ ਹੋਇਆ। ਟਰੱਕ ਦਿੱਲੀੋਂ ਭਰ ਲਿਆਉਂਦਾ, ਡੋਲਦਾ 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 ਇੱਥੇ ਰੁੱਲੀ ਜਾਂਦਾ ਪਿੰਡਾਂ 'ਚ। ਈਸੀ ਹਲਕੇ ਦੀ ਗਿਆ ਇਹ? ਦੱਸੋ, ਜਿਹੜਾ ਇਹਨੇ ਪਿੰਡ ਗੋਦ ਲਿਆ ਸੀ ਉੱਥੇ ਤਾਂ ਜਾਵੇ ਯਾਰ, ਨਾ ਕਦੀ ਇਹ ਉੱਥੇ ਗਿਆ।
ਤੁਹਾਡਾ ਰੂਟ ਵੀ ਮੇਰੇ ਖਿਆਲ ਨਾਲ ਅੱਜ ਹੀ ਫਾਈਨਲ ਹੋਇਆ।
ਮੇਰਾ ਰੂਟ ਤਾਂ ਭਾਈ ਸਾਹਿਬ, ਇਹ ਪੰਜਾਬ ਸਰਕਾਰ ਦਾ ਰੂਟ ਇੱਕ ਦਿਨ 'ਚ ਨਹੀਂ ਫਾਈਨਲ ਹੁੰਦਾ, ਸੀਐਮਓ ਦੇ ਵਿੱਚੋਂ ਅਪਰੂਵਲ ਲੈਣੀ ਪੈਂਦੀ ਆ। ਮੈਂ ਭਾਗਾਂ ਨਾਲ ਲੱਗੀ ਆ, ਮਾਨ ਸਾਹਿਬ ਨੇ ਮੈਨੂੰ ਪਿਆਰ ਕਰਦਾ, ਮੈਨੂੰ ਪਹਿਲਾ ਰੂਟ ਹੀ ਮੈਨੂੰ ਦਿੱਤਾ ਮੇਰੇ ਹਲਕੇ ਦਾ।
ਇਹ ਪੂਰੇ ਪੰਜਾਬ 'ਚ ਜਾਏਗੀ ਯਾਤਰਾ?
ਪੂਰੇ ਪੰਜਾਬ 'ਚ ਅਲੱਗ-ਅਲੱਗ ਚੱਲੇਗੀ। ਮੇਰੇ ਹਲਕੇ ਚੋਂ ਨਿਕਲ ਕੇ ਫਿਰ ਨਾਰਥ 'ਚ ਜਾਏਗੀ, ਨਾਰਥ ਚੋਂ ਫਿਰ ਸੈਂਟਰਲ 'ਚ ਜਾਏਗੀ, ਫਿਰ ਈਸਟ 'ਚ ਜਾਏਗੀ, ਸਭ ਪਾਸੇ ਜਾਏਗੀ, ਠੀਕ ਆ? ਔਰ ਇਹ ਮੰਦਬੁੱਧੀ ਬੱਚੇ ਨੂੰ ਸਮਝਾਓ ਕਿ ਤੈਨੂੰ ਭਾਈ ਕਿਸੇ ਨੇ ਵੋਟਾਂ ਨਹੀਂ ਪਾਣੀਆਂ, ਤੂੰ ਕੋਈ ਦਾਲਚੀਨੀ ਕਰਿਆਨੇ ਦੁਕਾਨ ਖੋਲ੍ਹ ਲੈ, ਮੁਨੀ ਲਾਲ ਜੀ ਦੇ ਨਾਲ ਇੱਥੇ ਹੱਟੀ ਖਾਲੀ ਆ, ਮੈਂ ਲੈ ਦਿੰਦਾ।
ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਸਾਰੀਆਂ ਪਾਰਟੀਆਂ ਸਰਗਰਮ ਹੋ ਗਈਆਂ ਨੇ। ਇਸੇ ਦੌਰਾਨ ਸਾਰੀਆਂ ਪਾਰਟੀਆਂ ਕਿਸੇ ਨਾ ਕਿਸੇ ਤਰ੍ਹਾਂ ਯਾਤਰਾਵਾਂ ਕੱਢ ਰਹੀਆਂ ਨੇ ਤੇ ਲੋਕਾਂ ਦੇ ਸਾਹਮਣੇ ਆਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਇਸੇ ਦੌਰਾਨ ਦੋਵਾਂ ਦੇ ਟਾਕਰੇ ਹੋ ਗਏ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼। ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।